ਉਹ ਤਿੰਨ ਲੋਕ ਕਿਹੜੇ ਹਨ ਜੋ ਇਸ ਜਨਮ ਵਿੱਚ ਵੀ ਦੁਖੀ ਰਹਿੰਦੇ ਹਨ ਤੇ ਅਗਲੇ ਜਨਮ ਵਿੱਚ ਵੀ? ਸੰਗਤ ਜੀ, ਪਿੰਡ ਦੇ ਬਾਹਰ ਪਿੱਪਲ ਦੇ ਹੇਠਾਂ ਇੱਕ ਬੁੱਢਾ ਕੁੱਤਾ ਆਪਣੇ ਬੱਚਿਆਂ ਦੇ ਨਾਲ ਬੈਠਾ ਹੋਇਆ ਸੀ। ਬੱਚੇ ਹਮੇਸ਼ਾ ਉਸ ਦੀਆਂ ਗੱਲਾਂ ਨੂੰ ਟਾਲਦੇ ਰਹਿੰਦੇ ਸਨ। ਇਸ ਲਈ ਅੱਜ ਉਸ ਨੇ ਉਹਨਾਂ ਨੂੰ ਇੱਕ ਡੂੰਘੀ ਸਿੱਖਿਆ ਦੇਣ ਦਾ ਨਿਸ਼ਚੈ ਕੀਤਾ। ਉਸ ਨੇ ਕਿਹਾ, ਬੱਚਿਓ, ਤੁਸੀਂ ਲੋਕ ਹਮੇਸ਼ਾ ਮੇਰੀਆਂ ਗੱਲਾਂ ਨੂੰ ਅਣਸੁਣਿਆ ਕਰ ਦਿੰਦੇ ਹੋ। ਇਹੀ ਆਦਤ ਤੁਹਾਨੂੰ ਜੀਵਨ ਭਰ ਦੁਖੀ ਕਰੇਗੀ। ਮਾਤਾ-ਪਿਤਾ ਦੀ ਆਗਿਆ ਦਾ ਪਾਲਨ ਕਰਨਾ ਸਭ ਤੋਂ ਵੱਡਾ ਧਰਮ ਹੈ। ਆਓ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਜਿਸ ਨਾਲ ਸਮਝ ਆ ਜਾਵੇਗਾ ਕਿ ਜੋ ਔਲਾਦ ਆਪਣੇ ਪਿਤਾ ਦੀ ਗੱਲ ਮੰਨਦੀ ਹੈ, ਉਸ ਦਾ ਜੀਵਨ ਸਵਰਗ ਸਮਾਨ ਕਿਵੇਂ ਹੋ ਜਾਂਦਾ ਹੈ ਅਤੇ ਜੋ ਨਹੀਂ ਮੰਨਦੀ, ਉਸ ਦਾ ਜੀਵਨ ਨਰਕ ਸਮਾਨ ਬਣ ਜਾਂਦਾ ਹੈ। ਆਓ ਮੈਂ ਤੁਹਾਨੂੰ ਇੱਕ ਕਹਾਣੀ ਦੇ ਮਾਧਿਅਮ ਨਾਲ ਸਮਝਾਉਂਦਾ ਹਾਂ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਬਜ਼ੁਰਗ ਆਦਮੀ ਆਪਣੇ ਤਿੰਨ ਪੁੱਤਰਾਂ ਦੇ ਨਾਲ ਰਹਿੰਦਾ ਸੀ। ਤਿੰਨੋਂ ਪੁੱਤਰ ਵੱਖ-ਵੱਖ ਸੁਭਾਅ ਦੇ ਸਨ। ਵੱਡਾ ਪੁੱਤਰ ਥੋੜ੍ਹਾ ਡਰਪੋਕ ਸੀ, ਵਿਚਕਾਰਲਾ ਪੁੱਤਰ ਲਾਪਰਵਾਹ ਕਿਸਮ ਦਾ ਸੀ ਅਤੇ ਸਭ ਤੋਂ ਛੋਟਾ ਪੁੱਤਰ ਸੱਚੇ ਮਨ ਵਾਲਾ, ਇਮਾਨਦਾਰ ਅਤੇ ਬੇਹੱਦ ਆਗਿਆਕਾਰੀ ਸੀ। ਜਦੋਂ ਉਸ ਆਦਮੀ ਦੀ ਉਮਰ ਢਲਣ ਲੱਗੀ ਅਤੇ ਮੌਤ ਦਾ ਸਮਾਂ ਨੇੜੇ ਆਇਆ, ਤਾਂ ਉਸਨੇ ਆਪਣੇ ਪੁੱਤਰਾਂ ਦੀ ਪ੍ਰੀਖਿਆ ਲੈਣ ਦਾ ਨਿਸ਼ਚੈ ਕੀਤਾ। ਉਸਨੇ ਸਭ ਤੋਂ ਪਹਿਲਾਂ ਆਪਣੇ ਵੱਡੇ ਪੁੱਤਰ ਨੂੰ ਕੋਲ ਬੁਲਾਇਆ ਅਤੇ ਕਿਹਾ, ਪੁੱਤਰ, ਜਦੋਂ ਮੈਂ ਇਸ ਸੰਸਾਰ ਨੂੰ ਛੱਡ ਦਿਆਂਗਾ ਤਾਂ ਕੀ ਤੂੰ ਮੇਰੀ ਕਬਰ ਦੇ ਕੋਲ ਤਿੰਨ ਰਾਤਾਂ ਜਾਗ ਕੇ ਬੈਠ ਸਕਦਾ ਹੈ? ਵੱਡੇ ਪੁੱਤਰ ਨੇ ਤੁਰੰਤ ਮੂੰਹ ਫੇਰ ਲਿਆ ਅਤੇ ਕਿਹਾ, ਪਿਤਾ ਜੀ, ਮੈਂ ਤਾਂ ਇਹ ਕੰਮ ਬਿਲਕੁਲ ਨਹੀਂ ਕਰ ਸਕਦਾ। ਮੈਨੂੰ ਤਾਂ ਹਨੇਰੇ ਤੋਂ ਬਹੁਤ ਡਰ ਲੱਗਦਾ ਹੈ ਅਤੇ ਕਬਰ ਦੇ ਕੋਲ ਰਹਿਣਾ ਤਾਂ ਬਹੁਤ ਔਖਾ ਕੰਮ ਹੈ। ਪਿਤਾ ਨੂੰ ਉਸ ਦੇ ਜਵਾਬ ਤੋਂ ਬਹੁਤ ਦੁੱਖ ਪਹੁੰਚਿਆ, ਪਰ ਉਹਨਾਂ ਨੇ ਕੁਝ ਨਹੀਂ ਕਿਹਾ। ਫਿਰ ਉਹਨਾਂ ਨੇ ਆਪਣੇ ਵਿਚਕਾਰਲੇ ਪੁੱਤਰ ਨੂੰ ਬੁਲਾਇਆ ਅਤੇ ਉਹੀ ਗੱਲ ਉਸ ਨੂੰ ਵੀ ਕਹੀ। ਉਸ ਨੇ ਵੀ ਹਿਚਕਿਚਾਉਂਦੇ ਹੋਏ ਉੱਤਰ ਦਿੱਤਾ, ਨਹੀਂ ਪਿਤਾ ਜੀ, ਮੈਂ ਇਹ ਕੰਮ ਬਿਲਕੁਲ ਨਹੀਂ ਕਰ ਸਕਦਾ। ਇਹ ਮੇਰੇ ਵੱਸ ਦੀ ਗੱਲ ਨਹੀਂ ਹੈ। ਦੋਹਾਂ ਪੁੱਤਰਾਂ ਦੀ ਗੱਲ ਸੁਣ ਕੇ ਪਿਤਾ ਦੀਆਂ ਅੱਖਾਂ ਨਮ ਹੋ ਗਈਆਂ। ਉਹ ਸਮਝ ਗਏ ਕਿ ਉਹਨਾਂ ਦੇ ਵੱਡੇ ਅਤੇ ਵਿਚਕਾਰਲੇ ਪੁੱਤਰ ਵਿੱਚ ਹਿੰਮਤ ਅਤੇ ਆਗਿਆਕਾਰਿਤਾ ਦੀ ਕਮੀ ਹੈ। ਅੰਤ ਵਿੱਚ ਉਹਨਾਂ ਨੇ ਆਪਣੇ ਸਭ ਤੋਂ ਛੋਟੇ ਪੁੱਤਰ ਨੂੰ ਕੋਲ ਬੁਲਾਇਆ ਪਿਤਾ ਨੇ ਪਿਆਰ ਨਾਲ ਉਸ ਦਾ ਹੱਥ ਫੜ ਕੇ ਕਿਹਾ, "ਪੁੱਤਰ, ਕੀ ਤੂੰ ਮੇਰੇ ਜਾਣ ਤੋਂ ਬਾਅਦ ਤਿੰਨ ਰਾਤਾਂ ਮੇਰੀ ਕਬਰ ਦੇ ਕੋਲ ਗੁਜ਼ਾਰ ਸਕਦਾ ਹੈ?" ਛੋਟਾ ਪੁੱਤਰ ਭਾਵੁਕ ਹੋ ਕੇ ਕਹਿਣ ਲੱਗਿਆ, "ਪਿਤਾ ਜੀ, ਜੇਕਰ ਤੁਸੀਂ ਚਾਹੋ ਤਾਂ ਮੈਂ ਕੇਵਲ ਤਿੰਨ ਰਾਤਾਂ ਨਹੀਂ, ਬਲਕਿ ਸੌ ਰਾਤਾਂ ਤੁਹਾਡੀ ਕਬਰ ਦੇ ਕੋਲ ਗੁਜ਼ਾਰ ਸਕਦਾ ਹਾਂ। ਤੁਹਾਡੇ ਲਈ ਤਾਂ ਇਹ ਮੇਰਾ ਸੁਭਾਗ ਹੋਵੇਗਾ।" ਪਿਤਾ ਨੇ ਇਹ ਸੁਣਦੇ ਹੀ ਡੂੰਘਾ ਸਾਹ ਲਿਆ। ਉਹਨਾਂ ਦੇ ਚਿਹਰੇ 'ਤੇ ਸੰਤੋਸ਼ ਅਤੇ ਸ਼ਾਂਤੀ ਆਈ। ਉਹਨਾਂ ਨੇ ਹੌਲੀ-ਹੌਲੀ ਅੱਖਾਂ ਬੰਦ ਕਰ ਲਈਆਂ ਅਤੇ ਸੰਸਾਰ ਤੋਂ ਵਿਦਾ ਲੈ ਲਈ। ਸੰਗਤ ਜੀ, ਪਿਤਾ ਨੂੰ ਦਫਨਾਉਣ ਤੋਂ ਬਾਅਦ ਛੋਟਾ ਪੁੱਤਰ ਆਪਣੇ ਵਚਨ ਅਨੁਸਾਰ ਕਬਰ ਦੇ ਕੋਲ ਹੀ ਬੈਠਾ ਰਿਹਾ। ਚਾਰੇ ਪਾਸੇ ਸੰਨਾਟਾ ਪਸਰਿਆ ਸੀ। ਰਾਤ ਡੂੰਘੀ ਹੁੰਦੀ ਜਾ ਰਹੀ ਸੀ। ਪਹਿਲੀ ਰਾਤ ਨੂੰ ਅੱਧੀ ਰਾਤ ਬੀਤਣ ਤੇ ਅਚਾਨਕ ਆਕਾਸ਼ ਵਿੱਚ ਅਜੀਬ ਜਿਹੀ ਹਲਚਲ ਹੋਈ। ਦੇਖਦੇ ਹੀ ਦੇਖਦੇ ਬੱਦਲਾਂ ਨੂੰ ਚੀਰਦਾ ਹੋਇਆ ਇੱਕ ਚਮਕਦਾਰ ਸਫੇਦ ਘੋੜਾ ਅਸਮਾਨ ਤੋਂ ਉਤਰਦਾ ਹੈ। ਉਸ ਦੀ ਪਿੱਠ ਤੇ ਤੇਜ਼ ਤਲਵਾਰ ਅਤੇ ਚਮਕਦਾਰ ਹਥਿਆਰ ਬੰਨ੍ਹੇ ਹੋਏ ਸਨ। ਉਹ ਦੌੜਦਾ ਹੋਇਆ ਆਇਆ ਅਤੇ ਛੋਟੇ ਪੁੱਤਰ ਦੇ ਪਿਤਾ ਦੀ ਕਬਰ ਦੇ ਚਾਰੇ ਪਾਸੇ ਤਿੰਨ ਵਾਰ ਚੱਕਰ ਲਗਾਇਆ। ਛੋਟੇ ਪੁੱਤਰ ਨੇ ਘੋੜੇ ਨੂੰ ਫੜ ਕੇ ਕਿਹਾ, "ਤੂੰ ਕੌਣ ਹੈ ਅਤੇ ਤੂੰ ਮੇਰੇ ਪਿਤਾ ਦੀ ਕਬਰ ਦੇ ਤਿੰਨ ਚੱਕਰ ਕਿਉਂ ਲਗਾਏ?" ਘੋੜੇ ਨੇ ਮਿੱਠੇ ਸੁਰ ਵਿੱਚ ਉੱਤਰ ਦਿੱਤਾ, "ਮੈਂ ਕਦੇ ਤੁਹਾਡੇ ਪਿਤਾ ਦਾ ਵਫ਼ਾਦਾਰ ਘੋੜਾ ਹੋਇਆ ਕਰਦਾ ਸੀ। ਉਹਨਾਂ ਦੀ ਯਾਦ ਵਿੱਚ ਅਤੇ ਸ਼ਰਧਾਂਜਲੀ ਅਰਪਿਤ ਕਰਨ ਲਈ ਮੈਂ ਸਵਰਗ ਤੋਂ ਉਤਰ ਕੇ ਆਇਆ ਹਾਂ।" ਇੰਨਾ ਕਹਿ ਕੇ ਘੋੜੇ ਨੇ ਆਪਣੇ ਦੰਦਾਂ ਨਾਲ ਆਪਣੀ ਗਰਦਨ ਦੇ ਕੁਝ ਵਾਲ ਤੋੜ ਕੇ ਉਸ ਛੋਟੇ ਪੁੱਤਰ ਨੂੰ ਦੇ ਦਿੱਤੇ ਅਤੇ ਕਿਹਾ ਕਿ ਇਹਨਾਂ ਨੂੰ ਸੰਭਾਲ ਕੇ ਰੱਖਣਾ, ਜੇਕਰ ਕਦੇ ਤੇਰੇ ਤੇ ਕੋਈ ਵੱਡੀ ਮੁਸੀਬਤ ਆ ਜਾਵੇ ਤਾਂ ਬਸ ਇਹਨਾਂ ਵਾਲਾਂ ਵਿੱਚੋਂ ਇੱਕ ਵਾਲ ਜਲਾ ਦੇਣਾ, ਮੈਂ ਤੁਰੰਤ ਆਕਾਸ਼ ਤੋਂ ਉਤਰ ਕੇ ਤੇਰੀ ਮਦਦ ਲਈ ਤੇਰੇ ਕੋਲ ਆ ਜਾਵਾਂਗਾ। ਇਹ ਕਹਿ ਕੇ ਸਫੇਦ ਘੋੜਾ ਫਿਰ ਤੋਂ ਆਕਾਸ਼ ਵੱਲ ਉੱਡ ਜਾਂਦਾ ਹੈ ਅਤੇ ਅੱਖਾਂ ਤੋਂ ਓਹਲੇ ਹੋ ਗਿਆ। ਦੂਜੀ ਰਾਤ ਨੂੰ ਜਿਵੇਂ ਹੀ ਅੱਧੀ ਰਾਤ ਦਾ ਸਮਾਂ ਬੀਤਿਆ, ਅਚਾਨਕ ਅਸਮਾਨ ਤੋਂ ਬੱਦਲ ਗਰਜਣ ਲੱਗਿਆ। ਕੁਝ ਹੀ ਪਲਾਂ ਬਾਅਦ ਇੱਕ ਕਾਲਾ ਘੋੜਾ ਆਕਾਸ਼ ਨੂੰ ਚੀਰਦਾ ਹੋਇਆ ਧਰਤੀ ਤੇ ਆਉਂਦਾ ਹੈ। ਉਸ ਦੇ ਪੂਰੇ ਸਰੀਰ ਤੇ ਇੱਕ ਚਮਕਦਾਰ ਕਵਚ ਸਜਿਆ ਹੋਇਆ ਸੀ। ਘੋੜਾ ਜ਼ੋਰ ਨਾਲ ਹਿਣਹਿਣਾਉਂਦਾ ਹੈ ਅਤੇ ਦੌੜਦੇ ਹੋਏ ਉਸ ਲੜਕੇ ਦੇ ਪਿਤਾ ਦੀ ਕਬਰ ਦੇ ਚਾਰੇ ਪਾਸੇ ਤਿੰਨ ਚੱਕਰ ਲਗਾਉਂਦਾ ਹੈ।
ਛੋਟੇ ਪੁੱਤਰ ਨੇ ਉਸ ਨੂੰ ਵੀ ਰੋਕ ਕੇ ਪੁੱਛਿਆ। ਘੋੜਾ ਗੰਭੀਰ ਹੋ ਕੇ ਕਹਿੰਦਾ, "ਪੁੱਤਰ, ਮੈਂ ਵੀ ਕਦੇ ਤੁਹਾਡੇ ਪਿਤਾ ਦਾ ਵਫ਼ਾਦਾਰ ਘੋੜਾ ਹੋਇਆ ਕਰਦਾ ਸੀ। ਉਹਨਾਂ ਦੀ ਮੌਤ ਤੋਂ ਬਾਅਦ ਮੇਰਾ ਫਰਜ਼ ਸੀ ਕਿ ਮੈਂ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਵਾਂ।" ਇਹ ਕਹਿ ਕੇ ਕਾਲੇ ਘੋੜੇ ਨੇ ਵੀ ਆਪਣੀ ਲੰਬੀ ਗਰਦਨ ਦੇ ਕੁਝ ਵਾਲ ਤੋੜ ਕੇ ਉਸ ਛੋਟੇ ਪੁੱਤਰ ਨੂੰ ਦੇ ਦਿੱਤੇ ਅਤੇ ਕਿਹਾ ਕਿ ਜੇਕਰ ਤੈਨੂੰ ਕਦੇ ਕਿਸੇ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ ਤਾਂ ਇਹਨਾਂ ਵਾਲਾਂ ਵਿੱਚੋਂ ਇੱਕ ਵਾਲ ਜਲਾ ਦੇਣਾ, ਮੈਂ ਤੁਰੰਤ ਤੇਰੀ ਸਹਾਇਤਾ ਲਈ ਆ ਜਾਵਾਂਗਾ। ਤੀਜੀ ਰਾਤ ਨੂੰ ਵੀ ਛੋਟਾ ਪੁੱਤਰ ਪਿਤਾ ਦੀ ਕਬਰ 'ਤੇ ਡਟਿਆ ਹੋਇਆ ਸੀ। ਰਾਤ ਅੱਧੀ ਹੁੰਦੇ ਹੀ ਆਕਾਸ਼ ਤੋਂ ਚਮਕਦਾਰ ਰੋਸ਼ਨੀ ਫੈਲਣ ਫੈਲਣ ਲੱਗੀ। ਇਸ ਵਾਰ ਇੱਕ ਲਾਖੀ ਰੰਗ ਦਾ ਘੋੜਾ ਪੂਰੀ ਸਜਾਵਟ ਅਤੇ ਹਥਿਆਰਾਂ ਦੇ ਨਾਲ ਲੱਦਿਆ ਹੋਇਆ ਸੀ। ਉਹ ਤੇਜ਼ੀ ਨਾਲ ਦੌੜਦਾ ਹੋਇਆ ਆਇਆ ਅਤੇ ਉਸ ਦੇ ਪਿਤਾ ਦੀ ਕਬਰ ਦੇ ਤਿੰਨ ਚੱਕਰ ਕੱਟ ਗਿਆ। ਛੋਟੇ ਪੁੱਤਰ ਨੇ ਉਸ ਤੋਂ ਵੀ ਉਹੀ ਪ੍ਰਸ਼ਨ ਕੀਤਾ। ਘੋੜੇ ਨੇ ਸ਼ਾਂਤ ਸੁਰ ਵਿੱਚ ਕਿਹਾ, "ਮੈਂ ਵੀ ਤੁਹਾਡੇ ਪਿਤਾ ਦੀ ਸੇਵਾ ਵਿੱਚ ਰਹਿੰਦਾ ਸੀ। ਹੁਣ ਉਹ ਇਸ ਦੁਨੀਆ ਵਿੱਚ ਨਹੀਂ ਹਨ, ਇਸ ਲਈ ਆਪਣਾ ਅੰਤਿਮ ਫਰਜ਼ ਨਿਭਾਉਣ ਲਈ ਮੈਂ ਇੱਥੇ ਆਇਆ ਹਾਂ।" ਇੰਨਾ ਕਹਿ ਕੇ ਉਸ ਨੇ ਵੀ ਆਪਣੀ ਗਰਦਨ ਦੇ ਕੁਝ ਵਾਲ ਤੋੜੇ ਅਤੇ ਛੋਟੇ ਪੁੱਤਰ ਨੂੰ ਦੇ ਕੇ ਅਸਮਾਨ ਵਿੱਚ ਵਿਲੀਨ ਹੋ ਗਿਆ। ਚੌਥੀ ਰਾਤ ਛੋਟਾ ਪੁੱਤਰ ਫਿਰ ਕਬਰ ਦੇ ਕੋਲ ਬੈਠਾ ਰਿਹਾ, ਪਰ ਇਸ ਵਾਰ ਕੋਈ ਘੋੜਾ ਨਹੀਂ ਆਇਆ। ਤਦ ਉਸ ਨੂੰ ਆਪਣੇ ਪਿਤਾ ਦੀ ਗੱਲ ਸਮਝ ਵਿੱਚ ਆਈ। ਅਸਲ ਵਿੱਚ ਇਹ ਇੱਕ ਪ੍ਰੀਖਿਆ ਸੀ। ਪਿਤਾ ਇਹ ਦੇਖਣਾ ਚਾਹੁੰਦੇ ਸਨ ਕਿ ਕਿਹੜਾ ਪੁੱਤਰ ਉਹਨਾਂ ਦੀ ਅੰਤਿਮ ਇੱਛਾਵਾਂ ਦਾ ਸੱਚੇ ਦਿਲੋਂ ਸਨਮਾਨ ਕਰਦਾ ਹੈ। ਛੋਟਾ ਪੁੱਤਰ ਅੱਜ ਇਸ ਪ੍ਰੀਖਿਆ ਵਿੱਚ ਸਫਲ ਹੋ ਚੁੱਕਿਆ ਸੀ। ਕਹਿੰਦੇ ਹਨ ਕਿ ਮਾਤਾ-ਪਿਤਾ ਦੀ ਇੱਛਾ ਦਾ ਸਨਮਾਨ ਕਰਨ ਵਾਲਿਆਂ ਨੂੰ ਜੀਵਨ ਵਿੱਚ ਬਹੁਤ ਹੀ ਅਸਾਧਾਰਨ ਵਰਦਾਨ ਮਿਲਦੇ ਹਨ। ਹੁਣ ਸਮਾਂ ਬੀਤਦਾ ਜਾ ਰਿਹਾ ਸੀ। ਪਿਤਾ ਦੀ ਛੱਡੀ ਹੋਈ ਸੰਪਤੀ ਤਿੰਨਾਂ ਭਰਾਵਾਂ ਨੇ ਆਪਸ ਵਿੱਚ ਵੰਡ ਲਈ ਸੀ, ਪਰ ਧਨ ਬਿਨਾਂ ਮਿਹਨਤ ਦੇ ਕਦੇ ਟਿਕਦਾ ਨਹੀਂ ਹੈ। ਕੁਝ ਹੀ ਦਿਨਾਂ ਵਿੱਚ ਸਭ ਬਰਬਾਦ ਹੋ ਗਿਆ। ਮਜਬੂਰੀ ਵਿੱਚ ਤਿੰਨਾਂ ਨੇ ਚਰਵਾਹੇ ਦਾ ਕੰਮ ਸ਼ੁਰੂ ਕਰ ਲਿਆ। ਛੋਟਾ ਪੁੱਤਰ ਇਮਾਨਦਾਰੀ ਨਾਲ ਕੰਮ ਕਰਦਾ ਸੀ, ਪਰ ਉਸ ਦੇ ਵੱਡੇ ਭਰਾ ਆਲਸੀ ਅਤੇ ਬੇਈਮਾਨ ਸਨ। ਉਹ ਅਕਸਰ ਦੂਜਿਆਂ ਦੇ ਜਾਨਵਰ ਵੇਚ ਕੇ ਪੈਸੇ ਉਡਾ ਦਿੰਦੇ ਸਨ। ਲੋਕਾਂ ਦਾ ਵਿਸ਼ਵਾਸ ਟੁੱਟ ਚੁੱਕਿਆ ਸੀ ਅਤੇ ਆਖਰਕਾਰ ਗੁੱਸੇ ਵਿੱਚ ਆਈ ਪਰਜਾ ਨੇ ਉਹਨਾਂ ਨੂੰ ਪਿੰਡੋਂ ਕੱਢ ਦਿੱਤਾ। ਪਿੰਡ ਛੱਡਣ ਤੋਂ ਬਾਅਦ ਤਿੰਨੋਂ ਭਰਾ ਦੂਜੇ ਪਿੰਡ ਵਿੱਚ ਵਸ ਜਾਂਦੇ ਹਨ ਅਤੇ ਫਿਰ ਚਰਵਾਹੇ ਦਾ ਕੰਮ ਕਰਨ ਲੱਗਦੇ ਹਨ।
ਇੱਕ ਦਿਨ ਵੱਡੇ ਭਰਾ ਸ਼ਹਿਰ ਜਾਂਦੇ ਹਨ ਅਤੇ ਉੱਥੇ ਇੱਕ ਅਜੀਬ ਨਜ਼ਾਰਾ ਦੇਖਦੇ ਹਨ। ਰਾਜਾ ਨੇ ਸ਼ਹਿਰ ਦੀ ਸਭ ਤੋਂ ਉੱਚੀ ਮਿਹਰਾਬ ਤੇ ਚਾਲੀ ਪੌੜੀਆਂ ਵਾਲੀ ਇੱਕ ਪੌੜੀ ਬਣਵਾਈ ਸੀ। ਉਸ ਦੀ ਸਭ ਤੋਂ ਉੱਪਰਲੀ ਪੌੜੀ ਤੇ ਇੱਕ ਸੁੰਦਰ ਤੰਬੂ ਤਣਿਆ ਗਿਆ ਸੀ, ਜਿਸ ਵਿੱਚ ਰਾਜਕੁਮਾਰੀ ਬੈਠੀ ਸੀ। ਰਾਜਾ ਨੇ ਪੂਰੇ ਰਾਜ ਵਿੱਚ ਐਲਾਨ ਕਰਵਾ ਦਿੱਤਾ ਕਿ ਕੋਈ ਵੀ ਨੌਜਵਾਨ ਆਪਣੇ ਘੋੜੇ, ਊਠ ਜਾਂ ਗਧੇ ਤੇ ਸਵਾਰ ਹੋ ਕੇ ਇਸ ਪੌੜੀ ਦੀ ਚਾਲੀਵੀਂ ਪੌੜੀ ਤੱਕ ਪਹੁੰਚ ਜਾਵੇਗਾ ਅਤੇ ਰਾਜਕੁਮਾਰੀ ਦੇ ਹੱਥੋਂ ਪਾਣੀ ਦਾ ਪਿਆਲਾ ਪੀ ਕੇ ਉਸ ਦੀ ਉਂਗਲੀ ਤੋਂ ਅੰਗੂਠੀ ਲੈ ਕੇ ਹੇਠਾਂ ਉਤਰ ਆਵੇਗਾ, ਉਹੀ ਰਾਜਕੁਮਾਰੀ ਦਾ ਵਰ ਕਹਾਵੇਗਾ। ਇਸ ਜਿੱਤ ਦੀ ਖੁਸ਼ੀ ਵਿੱਚ ਰਾਜ ਵਿੱਚ ਚਾਲੀ ਦਿਨ ਤੱਕ ਦਾਵਤ ਦਿੱਤੀ ਜਾਵੇਗੀ। ਕੰਮ ਇੰਨਾ ਆਸਾਨ ਨਹੀਂ ਸੀ। ਅਨੇਕਾਂ ਬਹਾਦਰ ਨੌਜਵਾਨਾਂ ਨੇ ਕੋਸ਼ਿਸ਼ ਕੀਤੀ, ਪਰ ਕੋਈ ਵੀ ਅੰਤ ਤੱਕ ਨਹੀਂ ਪਹੁੰਚ ਸਕਿਆ। ਕਈ ਤਾਂ ਰਸਤੇ ਵਿੱਚ ਹੀ ਡਿੱਗ ਕੇ ਜ਼ਖਮੀ ਹੋ ਗਏ। ਵੱਡੇ ਭਰਾਵਾਂ ਨੇ ਘਰ ਪਰਤ ਕੇ ਛੋਟੇ ਭਾਈ ਨੂੰ ਸਾਰਾ ਕਿੱਸਾ ਸੁਣਾਇਆ, ਪਰ ਜਦੋਂ ਛੋਟੇ ਭਾਈ ਨੇ ਕਿਹਾ ਕਿ ਉਹ ਵੀ ਇਹ ਨਜ਼ਾਰਾ ਦੇਖਣ ਜਾਣਾ ਚਾਹੁੰਦਾ ਹੈ, ਤਾਂ ਵੱਡੇ ਭਰਾਵਾਂ ਨੇ ਆਲਸ ਕਾਰਨ ਉਸ ਨੂੰ ਮਨ੍ਹਾ ਕਰ ਦਿੱਤਾ ਅਤੇ ਕਿਹਾ, ਜੇਕਰ ਤੂੰ ਚਲਾ ਗਿਆ ਤਾਂ ਸਾਨੂੰ ਖਾਣਾ ਕੌਣ ਖਿਵਾ ਖਿਲਾਵੇਗਾ? ਤੂੰ ਇੱਥੇ ਰਹਿ ਕੇ ਕੰਮ ਕਰ। ਦੂਜੇ ਦਿਨ ਵੱਡੇ ਭਰਾ ਫਿਰ ਸ਼ਹਿਰ ਚਲੇ ਗਏ। ਛੋਟਾ ਭਾਈ ਕੰਮ ਵਿੱਚ ਜੁਟਿਆ ਰਿਹਾ। ਸ਼ਾਮ ਨੂੰ ਉਸਨੇ ਸਫੇਦ ਘੋੜੇ ਦਾ ਇੱਕ ਵਾਲ ਕੱਢਿਆ ਅਤੇ ਜਲਾ ਦਿੱਤਾ। ਤੁਰੰਤ ਅਸਮਾਨ ਤੋਂ ਉਹੀ ਚਮਕਦਾਰ ਸਫੇਦ ਘੋੜਾ ਉਤਰ ਆਇਆ। ਛੋਟੇ ਭਰਾ ਨੇ ਘੋੜਸਵਾਰ ਦੇ ਕੱਪੜੇ ਪਹਿਨੇ ਅਤੇ ਉਸ ਤੇ ਸਵਾਰ ਹੋ ਕੇ ਸ਼ਹਿਰ ਵੱਲ ਨਿਕਲ ਪਿਆ। ਉਹ ਅੜਤੀਵੀਂ ਪੌੜੀ ਤੱਕ ਪਹੁੰਚ ਜਾਂਦਾ ਹੈ, ਪਰ ਤਦ ਹੀ ਲਗਾਮ ਖਿੱਚੀ ਅਤੇ ਹੇਠਾਂ ਉਤਰ ਆਇਆ। ਭੀੜ ਵਿੱਚ ਖੁਸਰ-ਫੁਸਰ ਹੋਣ ਲੱਗੀ, ਇੱਕ ਵਾਰ ਹੋਰ ਛੂਹਣਾ ਤਾਂ ਸਿੱਧਾ ਉੱਪਰ ਪਹੁੰਚ ਜਾਂਦਾ, ਇਹ ਇੱਥੇ ਕਿਉਂ ਰੁਕ ਗਿਆ? ਪਰ ਉਹ ਰਹੱਸਮਈ ਸਵਾਰ ਉੱਥੋਂ ਗਾਇਬ ਹੋ ਚੁੱਕਿਆ ਸੀ। ਛੋਟਾ ਭਾਈ ਜੰਗਲ ਵਿੱਚ ਵਾਪਸ ਆ ਗਿਆ। ਅਗਲੀ ਸਵੇਰ ਵੱਡੇ ਭਰਾ ਫਿਰ ਸ਼ਹਿਰ ਚਲੇ ਗਏ। ਛੋਟੇ ਭਰਾ ਨੇ ਫਿਰ ਤੋਂ ਕਾਲੇ ਘੋੜੇ ਦਾ ਇੱਕ ਵਾਲ ਜਲਾਇਆ। ਕਾਲਾ ਘੋੜਾ ਪ੍ਰਗਟ ਹੋਇਆ। ਛੋਟੇ ਭਰਾ ਨੇ ਇਸ ਵਾਰ ਦ੍ਰਿੜ ਨਿਸ਼ਚੈ ਨਾਲ ਕਾਲੇ ਘੋੜੇ ਤੇ ਸਵਾਰ ਹੋ ਕੇ ਸ਼ਹਿਰ ਵੱਲ ਚਾਲੇ ਪਾਏ ਅਤੇ ਕੋਈ ਹੋਰ ਕਾਰਨਾਮਾ ਕਰਕੇ ਵਾਪਸ ਆ ਗਿਆ। ਤੀਜੇ ਦਿਨ ਫਿਰ ਤੋਂ ਭੀੜ ਉਮੜੀ। ਛੋਟੇ ਭਰਾ ਨੇ ਇਸ ਵਾਰ ਲਾਖੀ ਘੋੜੇ ਦਾ ਵਾਲ ਜਲਾਇਆ। ਲਾਖੀ ਘੋੜਾ ਪ੍ਰਗਟ ਹੋਇਆ। ਉਸ ਤੇ ਸਵਾਰ ਨੌਜਵਾਨ ਦੀ ਪੋਸ਼ਾਕ ਬਹੁਤ ਸ਼ਾਨਦਾਰ ਸੀ। ਉਹ ਨੌਜਵਾਨ ਘੋੜੇ ਨੂੰ ਪੌੜੀ ਵੱਲ ਲੈ ਜਾਂਦਾ ਹੈ ਅਤੇ ਜ਼ੋਰ ਨਾਲ ਕਹਿੰਦਾ ਹੈ, ਛੂਹ ਉਸ ਨੂੰ।" ਘੋੜਾ ਬਿਜਲੀ ਬਣ ਗਿਆ। ਪਲਕ ਝਪਕਦੇ ਹੀ ਉਹ ਚਾਲ੍ਹੀਵੀਂ ਪੌੜੀ ਪਾਰ ਕਰ ਸਿੱਧਾ ਉੱਪਰ ਪਹੁੰਚਿਆ। ਘੋੜੇ ਦਾ ਸਵਾਰ ਰਾਜਕੁਮਾਰੀ ਕੋਲ ਪਹੁੰਚਿਆ। ਰਾਜਕੁਮਾਰੀ ਨੇ ਆਦਰ ਨਾਲ ਉਸ ਨੂੰ ਪਾਣੀ ਦਾ ਪਿਆਲਾ ਦਿੱਤਾ। ਯੁਵਕ ਨੇ ਪਿਆਲਾ ਪੀਤਾ ਅਤੇ ਫਿਰ ਉਸ ਦੀ ਉਂਗਲੀ ਤੋਂ ਅੰਗੂਠੀ ਉਤਾਰੀ। ਬਿਨਾਂ ਰੁਕੇ, ਬਿਨਾਂ ਥੱਕੇ ਉਹ ਘੋੜੇ 'ਤੇ ਬੈਠੇ-ਬੈਠੇ ਹੀ ਪੌੜੀਆਂ ਤੋਂ ਹੇਠਾਂ ਉਤਰ ਆਇਆ। ਸਾਰਾ ਸ਼ਹਿਰ ਹੈਰਾਨ ਸੀ, "ਵਾਹ, ਇਹ ਤਾਂ ਸੱਚਮੁੱਚ ਵਿੱਚ ਸੱਚਾ ਵੀਰ ਸੀ।" ਪਰ ਇਸ ਤੋਂ ਪਹਿਲਾਂ ਕਿ ਕੋਈ ਉਸ ਨੂੰ ਪਛਾਣਦਾ, ਉਹ ਰਹੱਸਮਈ ਸਵਾਰ ਭੀੜ ਵਿੱਚ ਗਾਇਬ ਹੋ ਗਿਆ। ਕੁਝ ਹੀ ਦਿਨਾਂ ਬਾਅਦ ਰਾਜਾ ਨੇ ਐਲਾਨ ਕਰਵਾਇਆ ਕਿ ਜਿਸ ਨੌਜਵਾਨ ਨੇ ਰਾਜਕੁਮਾਰੀ ਦੇ ਹੱਥੋਂ ਪਾਣੀ ਪੀਤਾ ਅਤੇ ਅੰਗੂਠੀ ਉਤਾਰੀ, ਉਹ ਤੁਰੰਤ ਮਹਿਲ ਵਿੱਚ ਹਾਜ਼ਰ ਹੋਵੇ। ਪਰ ਤਿੰਨ ਦਿਨ ਬੀਤ ਗਏ, ਕੋਈ ਨਹੀਂ ਆਇਆ। ਰਾਜਾ ਨੇ ਨਾਰਾਜ਼ ਹੋ ਕੇ ਕਿਹਾ ਕਿ ਦਾਵਤ ਵਿੱਚ ਆਏ ਹਰ ਵਿਅਕਤੀ ਦੇ ਹੱਥ ਧਿਆਨ ਨਾਲ ਦੇਖੇ ਜਾਣ। ਜਿਵੇਂ ਹੀ ਰਾਜਕੁਮਾਰੀ ਦੀ ਅੰਗੂਠੀ ਦਿਖਾਈ ਦੇਵੇ, ਉਸੇ ਪਲ ਖ਼ਬਰ ਦਿੱਤੀ ਜਾਵੇ। ਤਿੰਨ ਦਿਨ ਤੱਕ ਮਹਿਲ ਵਿੱਚ ਮੇਲੇ ਵਰਗਾ ਦ੍ਰਿਸ਼ ਬਣਿਆ ਰਿਹਾ। ਹਜ਼ਾਰਾਂ ਲੋਕ ਆਏ, ਪਰ ਅੰਗੂਠੀ ਕਿਸੇ ਦੀ ਉਂਗਲੀ ਵਿੱਚ ਨਜ਼ਰ ਨਹੀਂ ਆਈ। ਤੀਜੇ ਦਿਨ ਦੇ ਅੰਤ ਵਿੱਚ ਰਾਜਾ ਨੇ ਪੁੱਛਿਆ, "ਕੀ ਕੋਈ ਬਾਕੀ ਰਹਿ ਗਿਆ ਹੈ?" ਮੰਤਰੀ ਨੇ ਕਿਹਾ, "ਹਾਂ ਮਹਾਰਾਜ, ਹੁਣ ਕੇਵਲ ਉਹ ਚਰਵਾਹੇ ਬਚੇ ਹਨ।" ਰਾਜਾ ਨੇ ਤੁਰੰਤ ਹੁਕਮ ਦਿੱਤਾ ਕਿ ਉਹਨਾਂ ਨੂੰ ਵੀ ਬੁਲਾਇਆ ਜਾਵੇ। ਤਿੰਨੋਂ ਭਰਾ ਮਹਿਲ ਪਹੁੰਚੇ ਅਤੇ ਹੱਥ ਧੋਣ ਲੱਗੇ। ਤਦ ਹੀ ਦਰਬਾਰੀ ਸੈਨਿਕਾਂ ਦੀ ਨਜ਼ਰ ਛੋਟੇ ਭਰਾ ਦੇ ਹੱਥਾਂ 'ਤੇ ਪਈ। ਉਸ ਦੀ ਉਂਗਲੀ ਵਿੱਚ ਉਹੀ ਚਮਕਦਾਰ ਅੰਗੂਠੀ ਸੀ, ਜਿਸ ਨੂੰ ਸਭ ਲੱਭ ਰਹੇ ਸਨ। ਦੋਵੇਂ ਵੱਡੇ ਭਰਾ ਹੈਰਾਨ ਰਹਿ ਗਏ। ਰਾਜਾ ਨੇ ਛੋਟੇ ਭਰਾ ਨੂੰ ਦਰਬਾਰ ਵਿੱਚ ਬੁਲਾਇਆ। ਛੋਟੇ ਭਰਾ ਨੇ ਨਿਮਰ ਸੁਰ ਵਿੱਚ ਸਾਰੀ ਕਹਾਣੀ ਸੁਣਾਈ ਕਿ ਕਿਵੇਂ ਉਸ ਨੇ ਪਿਤਾ ਦੀ ਅੰਤਿਮ ਇੱਛਾ ਪੂਰੀ ਕੀਤੀ ਅਤੇ ਕਿਵੇਂ ਘੋੜਿਆਂ ਦੇ ਵਰਦਾਨ ਨਾਲ ਉਹ ਉੱਥੋਂ ਤੱਕ ਪਹੁੰਚਿਆ। ਵੱਡੇ ਭਰਾਵਾਂ ਨੇ ਇਹ ਸਭ ਸੁਣ ਕੇ ਡੂੰਘਾ ਸਾਹ ਲਿਆ। ਉਹ ਪਛਤਾਵੇ ਨਾਲ ਭਰ ਉੱਠੇ ਅਤੇ ਛੋਟੇ ਭਰਾ ਨੂੰ ਬੋਲੇ, "ਅਸੀਂ ਪਿਤਾ ਦੀਆਂ ਗੱਲਾਂ ਨੂੰ ਹਲਕੇ ਵਿੱਚ ਲਿਆ ਅਤੇ ਉਹਨਾਂ ਦਾ ਆਦਰ ਨਹੀਂ ਕੀਤਾ। ਇਹੀ ਕਾਰਨ ਹੈ ਕਿ ਸਾਨੂੰ ਅਪਮਾਨ ਅਤੇ ਪੀੜਾ ਮਿਲੀ।" ਰਾਜ ਮਹਿਲ ਵਿੱਚ ਚਾਲੀ ਦਿਨਾਂ ਤੱਕ ਸ਼ਾਨਦਾਰ ਉਤਸਵ ਹੋਇਆ। ਛੋਟੇ ਭਰਾ ਅਤੇ ਰਾਜਕੁਮਾਰੀ ਦਾ ਵਿਆਹ ਪੂਰੇ ਸ਼ਾਨਦਾਰ ਤਰੀਕੇ ਨਾਲ ਹੋਇਆ। ਇੱਕ ਮਹੀਨੇ ਬਾਅਦ ਰਾਜਾ ਦਾ ਦੇਹਾਂਤ ਹੋ ਗਿਆ। ਰਾਜ ਦੀ ਪਰਜਾ ਨੇ ਉਸ ਚਰਵਾਹੇ ਨੂੰ ਆਪਣਾ ਨਵਾਂ ਰਾਜਾ ਘੋਸ਼ਿਤ ਕਰ ਦਿੱਤਾ। ਸੰਗਤ ਜੀ, ਇੱਧਰ ਕੁੱਤਾ ਆਪਣੇ ਬੱਚਿਆਂ ਨੂੰ ਸਮਝਾਉਂਦਾ ਹੈ ਅਤੇ ਦੱਸਦਾ ਹੈ ਕਿ ਉਹ ਤਿੰਨ ਲੋਕ ਕੌਣ ਹਨ ਜੋ ਇਸ ਜਨਮ ਵਿੱਚ ਵੀ ਦੁਖੀ ਰਹਿੰਦੇ ਹਨ ਅਤੇ ਅਗਲੇ ਜਨਮ ਵਿੱਚ ਵੀ। ਨੰਬਰ ਇੱਕ, ਜੋ ਆਪਣੇ ਮਾਤਾ-ਪਿਤਾ ਦੀ ਗੱਲ ਨਹੀਂ ਮੰਨਦੇ।
ਮਾਤਾ-ਪਿਤਾ ਦਾ ਅਨੁਭਵ ਸੰਤਾਨ ਲਈ ਸਭ ਤੋਂ ਵੱਡਾ ਮਾਰਗਦਰਸ਼ਨ ਹੁੰਦਾ ਹੈ। ਜੋ ਉਹਨਾਂ ਦੀ ਆਗਿਆ ਦੀ ਅਵਗਿਆ ਕਰਦਾ ਹੈ, ਉਹ ਜੀਵਨ ਵਿੱਚ ਵਾਰ-ਵਾਰ ਠੋਕਰਾਂ ਖਾਂਦਾ ਹੈ ਅਤੇ ਸਫਲਤਾ ਦੀ ਬਜਾਏ ਪਛਤਾਵੇ ਦਾ ਭਾਗੀ ਬਣਦਾ ਹੈ। ਮਾਤਾ-ਪਿਤਾ ਦੀ ਆਗਿਆ ਹੀ ਉਹ ਦੀਵਾ ਹੈ ਜੋ ਜੀਵਨ ਨੂੰ ਹਨੇਰੇ ਤੋਂ ਰੋਸ਼ਨੀ ਵੱਲ ਲੈ ਜਾਂਦਾ ਹੈ। ਨੰਬਰ ਦੋ, ਜੋ ਆਲਸ ਅਤੇ ਟਾਲ ਮਟੋਲ ਵਿੱਚ ਜੀਵਨ ਬਿਤਾਉਂਦੇ ਰਹਿੰਦੇ ਹਨ। ਜੋ ਵਿਅਕਤੀ ਮਿਹਨਤ ਤੋਂ ਭੱਜਦਾ ਹੈ, ਸਿਰਫ ਕਿਸਮਤ ਤੇ ਭਰੋਸਾ ਕਰਦਾ ਹੈ ਅਤੇ ਸਮਾਂ ਬਰਬਾਦ ਕਰਦਾ ਹੈ, ਉਹ ਕਦੇ ਸੁਖੀ ਨਹੀਂ ਰਹਿੰਦਾ। ਆਲਸ ਨਾਲ ਗਰੀਬੀ ਆਉਂਦੀ ਹੈ ਅਤੇ ਗਰੀਬੀ ਨਾਲ ਦੁੱਖ। ਨੰਬਰ ਤਿੰਨ, ਜੋ ਛਲ ਅਤੇ ਸੁਆਰਥ ਦਾ ਸਹਾਰਾ ਲੈਂਦੇ ਹਨ। ਜੋ ਵਿਅਕਤੀ ਦੂਜਿਆਂ ਨੂੰ ਧੋਖਾ ਦਿੰਦਾ ਹੈ, ਬੇਈਮਾਨੀ ਕਰਦਾ ਹੈ ਜਾਂ ਕੇਵਲ ਆਪਣਾ ਹੀ ਲਾਭ ਦੇਖਦਾ ਹੈ, ਉਸ ਦਾ ਸੁੱਖ ਛਣਭੰਗੁਰ, ਥੋੜ੍ਹੇ ਸਮੇਂ ਦਾ ਹੈ। ਇਮਾਨਦਾਰੀ ਅਤੇ ਸੱਚਾਈ ਨਾਲ ਮਿਲਿਆ ਛੋਟਾ ਸੁੱਖ ਵੀ ਸਥਾਈ ਹੈ, ਜਦੋਂ ਕਿ ਛਲ ਨਾਲ ਮਿਲਿਆ ਬਹੁਤ ਵੱਡਾ ਸੁੱਖ ਵੀ ਦੁੱਖਾਂ ਦਾ ਕਾਰਨ ਬਣ ਜਾਂਦਾ ਹੈ। ਮਾਤਾ-ਪਿਤਾ ਦੀ ਸੇਵਾ ਅਤੇ ਆਗਿਆ ਹੀ ਉਹ ਦੀਵਾ ਹੈ ਜੋ ਔਲਾਦ ਦੇ ਜੀਵਨ ਨੂੰ ਰੋਸ਼ਨੀ ਨਾਲ ਭਰ ਦਿੰਦਾ ਹੈ। ਅਵਗਿਆ ਉਸੇ ਦੀਵੇ ਨੂੰ ਬੁਝਾ ਦਿੰਦੀ ਹੈ ਅਤੇ ਜੀਵਨ ਨੂੰ ਹਨੇਰੇ ਵਿੱਚ ਬਣਾ ਦਿੰਦੀ ਹੈ। ਤਾਂ ਫਿਰ ਸੰਗਤ ਜੀ, ਕਿਵੇਂ ਲੱਗੀ ਅੱਜ ਦੀ ਇਹ ਕਹਾਣੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਮਿਲਦੇ ਹਾਂ ਆਪਣੀ ਅਗਲੀ ਵੀਡੀਓ ਵਿੱਚ ਇੱਕ ਹੋਰ ਚਰਚਾ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ ਜੀ।